ਤੁਸੀਂ ਦੇਖ ਰਹੇ ਹੋ Saanjh TV news portal.
ਜ਼ਿਲ੍ਹਾ ਜਲੰਧਰ ਦੇ ਗੁਰਾਇਆ ਸ਼ਹਿਰ ਦੀ ਰਹਿਣ ਵਾਲੀ ਇੱਕ ਮਹਿਲਾ ਕਾਂਸਟੇਬਲ, ਜੋ ਕਿ ਜਲੰਧਰ ਦੇ ਇੱਕ ਥਾਣੇ ਵਿੱਚ ਤੈਨਾਤ ਹੈ, ਉਸਨੇ ਜਲੰਧਰ ਦੇ ਰਹਿਣ ਵਾਲੇ ਇੱਕ ਨੌਜਵਾਨ ਤੇ, ਜਿਸ ਨੇ ਉਸ ਨੂੰ ਫੌਜੀ ਸਿਪਾਹੀ ਹੋਣ ਦਾ ਦਾਅਵਾ ਕੀਤਾ ਹੈ, ਪਰ ਵਿਆਹ ਦਾ ਝਾਂਸਾ ਦੇ ਕੇ ਬਲਾਤਕਾਰ ਕਰਨ ਅਤੇ 12 ਲੱਖ ਰੁਪਏ ਦੀ ਠੱਗੀ ਮਾਰਨ ਦਾ ਆਰੋਪ ਲਗਾਇਆ ਹੈ। ਦਰਅਸਲ ਗੋਰਾਇਆ ਦੀ ਰਹਿਣ ਵਾਲੀ ਮਹਿਲਾ ਕਾਂਸਟੇਬਲ ਨੇ ਥਾਣਾ ਗੁਰਾਇਆ ਵਿੱਚ ਆਪਣੇ ਦਿੱਤੇ ਬਿਆਨਾਂ ਤੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਕੁਝ ਸਾਲ ਪਹਿਲਾਂ ਉਸ ਦੀ ਮੁਲਾਕਾਤ ਮਨਦੀਪ ਕੁਮਾਰ ਵਾਸੀ ਪੀਐਨਟੀ ਕਲੋਨੀ ਨਜ਼ਦੀਕ ਸ਼ਾਸਤਰੀ ਮਾਰਕੀਟ ਦੇ ਨਾਲ ਹੋਈ ਸੀ, ਜੋ ਕਿ ਉਸ ਨੂੰ ਕਹਿੰਦਾ ਸੀ ਉਹ ਭਾਰਤੀ ਫੌਜ ਵਿੱਚ ਸਿਪਾਹੀ ਹੈ, ਜਿਸ ਤੋਂ ਬਾਅਦ ਦੋਸਤੀ ਹੌਲੀ-ਹੌਲੀ ਵੱਧਦੀ ਗਈ ਅਤੇ ਮਨਦੀਪ ਕੁਮਾਰ ਉਸ ਦੇ ਨਾਲ ਵਿਆਹ ਕਰਵਾਉਣ ਦੀ ਗੱਲ ਕਰਨ ਲੱਗਾ। ਵਿਆਹ ਦੀ ਗੱਲ ਕਰਨ ਤੋਂ ਬਾਅਦ ਮਨਦੀਪ ਹੌਲੀ-ਹੌਲੀ ਉਸ ਤੋਂ ਪੈਸੇ ਬਟੋਰਨ ਲੱਗ ਪਿਆ ਅਤੇ ਇੱਕ ਦਿਨ ਉਸ ਨੂੰ ਹਿਮਾਚਲ ਪ੍ਰਦੇਸ਼ ਦੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਲੈ ਗਿਆ ਅਤੇ ਉੱਥੇ ਜਾ ਕੇ ਧੋਖੇ ਨਾਲ ਨਸ਼ੀਲੀ ਚੀਜ਼ ਖਿਲਾ ਕੇ ਉਸ ਦੀਆਂ ਅਸ਼ਲੀਲ ਫੋਟੋਆਂ ਖਿੱਚ ਲਈਆਂ ਅਤੇ ਬਲਾਤਕਾਰ ਵੀ ਕੀਤਾ। ਪੁਲਿਸ ਨੇ ਮਹਿਲਾ ਕਾਂਸਟੇਬਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
420 ਅੰਡਰ ਸੈਕਸ਼ਨ ਦੇ ਤਹਿਤ ਦਰਜ ਹੋਈ ਹੈ। ਇਹਦੇ ਵਿੱਚ ਇੱਕ ਸਾਡੀ ਜਿਹੜੀ ਮਹਿਲਾ ਕਾਂਸਟੇਬਲ ਸੀ, ਉਹਦੇ ਨਾਲ ਉਹਦਾ ਰਿਸ਼ਤਾ ਹੋ ਗਿਆ ਸੀ ਜੀ। ਇੱਕ ਮੁੰਡਾ ਸੀ ਮਨਦੀਪ ਨਾਮ ਦਾ, ਜਲੰਧਰ ਵਿਖੇ ਰਹਿਣ ਵਾਲਾ ਸੀ ਉਹ। ਪਰ ਜਦੋਂ ਕਾਫੀ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਹੈਗਾ ਮਨਦੀਪ ਨੇ ਇਹਨਾਂ ਰਿਸ਼ਤਾ ਰੱਖਿਆ, ਪਰ ਵਿਆਹ ਤੋਂ ਮੁੱਕਰ ਗਿਆ ਬਾਅਦ 'ਚ ਉਹ, ਜਿਹਦੇ ਸੰਬੰਧ ਵਿੱਚ ਜਿਹੜੇ ਸਾਡੇ ਸੀਨੀਅਰ ਅਫਸਰ ਨੇ ਪਹਿਲਾਂ ਰਹੇ ਨੇ ਜੀ ਨਵਨੀਤ ਸਿੰਘ ਬੈਂਸ ਜੀ, ਉਹਨਾਂ ਨੇ ਵੀ ਇਨਕੁਆਇਰੀ ਕੀਤੀ। ਉਸ ਤੋਂ ਬਾਅਦ ਫਿਰ ਸਾਡੇ ਸੀਨੀਅਰ ਅਫਸਰਾਂ ਨੇ ਅੱਗੇ ਮਾਰਕ ਕੀਤੀ ਡੀਏ ਲੀਗਲ ਨੂੰ। ਉਹਨਾਂ ਦੀ ਓਪੀਨੀਅਨ ਤੋਂ ਬਾਅਦ ਜਿਹੜਾ ਵੀ ਇਹ ਮਨਦੀਪ ਸਿੰਘ ਹੈ, ਇਹਦੇ ਤੇ ਪਰਚਾ ਦਰਜ ਹੋਇਆ ਜੀ ਅੰਡਰ ਸੈਕਸ਼ਨ 420 376 ਦਾ।
ਇਹਦੀ ਗ੍ਰਿਫਤਾਰੀ ਹੋ ਗਈ ਮਨਦੀਪ ਦੀ ਜਾਂ ਨਹੀਂ?
ਹਾਂ, ਬਸ ਆਪਾਂ ਇਹਨਾਂ ਦਾ ਪਰਚਾ ਕਰਤਾ ਹੋਇਆ ਜੀ, ਬਾਕੀ ਇਹਨਾਂ ਦੀ ਜਿਹੜੀ ਭਾਲ ਜਾਰੀ ਹੈ।
Bureau report, Saanjh TV.
ਤੁਸੀਂ ਦੇਖ ਰਹੇ ਹੋ saanjh TV news portal.